ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਉੱਨੀ ਸੌ ਚੁਰਾਸੀ ਨੂੰ ਵਾਪਰੇ ਸਿੱਖ ਤਵਾਰੀਖ ਵਿੱਚ ਤੀਸਰੇ ਖੂਨੀ ਘੱਲੂਘਾਰੇ ਤੋਂ ਪਹਿਲਾਂ ਨਾਭੇ ਵਾਲੀਆਂ ਬੀਬੀਆਂ ਦਾ ਜਥਾ ਇੱਕ ਗੀਤ ਗਾਇਆ ਕਰਦਾ ਸੀ। ਉਸ ਗੀਤ ਦੇ ਬੋਲ ਸਨ, ਲੌਂਗੋਵਾਲ ਅਮਨ ਦਾ ਪੁਜਾਰੀ ਆ, ਤੀਰ ਵਾਲਾ ਬਾਬਾ ਰੱਖਦਾ ਤਿਆਰੀ ਆ। ਔਰ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਤੀਰ ਵਾਲਾ ਕਿਉਂ ਕਹਿੰਦੇ ਆ? ਕਿਉਂਕਿ ਤੀਰ ਤਾਂ ਉਸ ਵੇਲੇ ਹੋਰ ਵੀ ਕਈ ਲੋਕਾਂ ਦੇ ਕੋਲ ਹੱਥ 'ਚ ਫੜਿਆ ਹੁੰਦਾ ਸੀ ਔਰ ਅੱਜ ਵੀ ਕਈ ਲੋਕ ਤੀਰ ਲੈ ਕੇ ਫਿਰਦੇ ਆ, ਪਰ ਤੀਰ ਵਾਲਾ ਬਾਬਾ ਉਹ ਇਹ ਇਸ਼ਾਰਾ ਉਸੇ ਵੇਲੇ ਕੋਈ ਕਰੇ ਤਾਂ ਸਿੱਧੀ ਹੀ ਸੋਚ ਹਰੇਕ ਬੰਦੇ ਦੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੇ ਜਾ ਟਿਕਦੀ ਆ। ਉਸੇ ਵੇਲੇ ਹੀ ਉਸ ਦੇ ਮਨ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆ ਜਾਂਦੇ ਆ, ਜਦੋਂ ਕੋਈ ਆਖੇ ਤੀਰ ਵਾਲਾ ਬਾਬਾ, ਤੀਰ ਵਾਲਾ ਸੰਤ। ਕਿਉਂਕਿ ਮੇਰੀ ਜਾਚੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਹੱਥ ਦੇ ਵਿੱਚ ਜੋ ਤੀਰ ਰੱਖਦੇ ਸੀ, ਉਹ ਕਿਸੇ ਦਿਖਾਵੇ ਵਾਸਤੇ, ਕਿਸੇ ਟੌਰ ਵਾਸਤੇ ਨਹੀਂ ਸੀ ਰੱਖਦੇ। ਉਹਦਾ ਕੋਈ ਮਤਲਬ ਸੀ, ਉਹਦੇ ਕੋਈ ਅਰਥ ਸਨ। ਜੋ ਮੈਂ ਮਹਿਸੂਸ ਕੀਤਾ ਉਹਦੇ ਮੁਤਾਬਕ ਇਹੀ ਆ ਕਿ ਜਿਵੇਂ ਤੀਰ ਸਿੱਧਾ ਹੁੰਦਾ, ਉਵੇਂ ਹੀ ਸੰਤਾਂ ਦੀ ਸੋਚ ਬਿਲਕੁਲ ਸਿੱਧੀ ਸੀ। ਜਿਵੇਂ ਤੀਰ ਦੇ ਵਿੱਚ ਕੋਈ ਵਲ ਵਲੇਵਾਂ ਨਹੀਂ ਹੁੰਦਾ, ਉਸੇ ਤਰ੍ਹਾਂ ਹੀ ਉਹਨਾਂ ਦੇ ਵਿੱਚ, ਉਹਨਾਂ ਦੀ ਸੋਚ ਦੇ ਵਿੱਚ, ਉਹਨਾਂ ਦੀ ਫਿਤਰਤ ਦੇ ਵਿੱਚ ਕੋਈ ਵੀ ਦੂਈ, ਦਵੈਤ, ਈਰਖਾ, ਹੰਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਜੋ ਔਗਣ ਆ, ਇਹ ਕੋਈ ਵੀ ਇਹਨਾਂ 'ਚੋਂ ਔਗਣ ਨਹੀਂ ਸੀ। ਕਿਸੇ ਨਾਲ ਕੋਈ ਈਰਖਾ ਨਹੀਂ ਸੀ, ਕੋਈ ਹੰਕਾਰ ਨਹੀਂ ਸੀ। ਜਿਸ ਤਰ੍ਹਾਂ ਤੀਰ ਨੂੰ ਛੱਡੋ ਤਾਂ ਉਹ ਆਪਣੇ ਨਿਸ਼ਾਨੇ 'ਤੇ ਸਿੱਧਾ ਜਾਂਦਾ, ਇਸੇ ਤਰ੍ਹਾਂ ਹੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਸਿੱਧੀ ਕੇਵਲ ਤੇ ਕੇਵਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੱਲ ਜਾਂਦੀ ਸੀ। ਉਹਨਾਂ ਦਾ ਆਧਾਰ ਗੁਰਬਾਣੀ ਸੀ, ਉਹਨਾਂ ਦਾ ਆਧਾਰ ਜੀਵਨ ਦਾ ਗੁਰ ਇਤਿਹਾਸ ਸੀ, ਉਹਨਾਂ ਦੇ ਜੀਵਨ ਦਾ ਇਤਿਹਾਸ ਪੁਰਾਤਨ ਸ਼ਹੀਦ ਸਨ ਔਰ ਉਹਨਾਂ ਦੀ ਸੋਚ ਸਿੱਧੀ ਸ਼ਹੀਦੀ ਮਾਰਗ ਵੱਲ ਜਾਂਦੀ ਸੀ। ਉਹਨਾਂ ਦਾ ਜੋ ਅਕੀਦਾ ਸੀ, ਉਹ ਅਕੀਦਾ ਇਹੀ ਸੀ ਕਿ ਜਿਹੜੀ ਗੱਲ ਉਹਨਾਂ ਦੇ ਦਿਲ ਦੇ ਵਿੱਚ ਆ, ਉਹੀ ਗੱਲ ਉਹਨਾਂ ਦੀ ਜ਼ਬਾਨ 'ਤੇ ਆ। ਸੋ ਇਸ ਕਰਕੇ ਜਿਹੜਾ ਉਹਨਾਂ ਦੇ ਹੱਥ ਦੇ ਵਿੱਚ ਤੀਰ ਸੀ, ਉਹ ਉਸੇ ਤਾਂ ਇਸ ਗੱਲ ਦਾ ਪ੍ਰਤੀਕ ਸੀ ਕਿ ਉਹਨਾਂ ਦੇ ਮੁਖਾਰਬਿੰਦ ਚੋਂ ਨਿਕਲਿਆ ਹੋਇਆ ਹਰ ਬਚਨ ਪੂਰਾ ਹੋਇਆ। ਜਿਸ ਤਰ੍ਹਾਂ ਤੀਰ ਆਪਣੇ ਨਿਸ਼ਾਨੇ ਤੇ ਜਾ ਕੇ ਡਿੱਗਦਾ, ਇਸੇ ਤਰ੍ਹਾਂ ਹੀ ਉਹਨਾਂ ਦਾ ਬਚਨ ਪੂਰਾ ਹੁੰਦਾ ਰਿਹਾ। ਔਰ ਜਦੋਂ ਤੀਰ ਇੱਕ ਵਾਰ ਕਮਾਨ ਚੋਂ ਛੁੱਟ ਜਾਵੇ ਤਾਂ ਉਹ ਵਾਪਸ ਨਹੀਂ ਆਉਂਦਾ, ਇਸੇ ਤਰ੍ਹਾਂ ਹੀ ਸੰਤਾਂ ਦੇ ਮੁਖਾਰਬੰਦ ਚੋਂ ਨਿਕਲਿਆ ਹੋਇਆ ਕੋਈ ਵੀ ਬਚਨ ਕਦੀ ਵੀ ਵਾਪਸ ਨਹੀਂ ਗਿਆ। ਔਰ ਇਹ ਇਸੇ ਤਰ੍ਹਾਂ ਹੀ ਉਹਨਾਂ ਨੇ ਇੱਕ ਵਾਰ ਪ੍ਰਣ ਕੀਤਾ ਕਿ ਜੇ ਦਰਬਾਰ ਸਾਹਿਬ ਤੇ ਭਾਰਤ ਦੀ ਫੌਜ, ਪੁਲਿਸ ਜਾਂ ਸੀ ਆਰ ਪੀ ਚੜ੍ਹ ਕੇ ਆਵੇਗੀ ਤਾਂ ਉਹ ਆਖਰੀ ਦਮ ਤੱਕ ਇਹਦਾ ਮੁਕਾਬਲਾ ਕਰਨਗੇ, ਔਰ ਉਹਨਾਂ ਨੇ ਕੀਤਾ। ਸੋ ਕਹਿਣੀ ਤੇ ਕਰਨੀ ਦੇ ਵਿੱਚ ਉਹਨਾਂ ਦੀ ਇਕਸਾਰਤਾ ਨੂੰ ਪ੍ਰਗਟ ਕਰਦਾ ਸੀ ਇਹ ਤੀਰ। ਸੋ ਇਹ ਕੋਈ ਦਿਖਾਵੇ ਦਾ ਪ੍ਰਤੀਕ ਨਹੀਂ ਸੀ, ਬਲਕਿ ਉਹਨਾਂ ਦੇ ਉੱਚੇ ਸੁੱਚੇ ਕਿਰਦਾਰ, ਕਹਿਣੀ ਤੇ ਕਰਨੀ ਦੀ ਵਿੱਚ ਦੇ ਵਿੱਚ ਸਮਾਨਤਾ ਦਾ ਪ੍ਰਤੀਕ ਸੀ। ਔਰ ਇਸੇ ਤਰ੍ਹਾਂ ਹੀ ਉਹ ਤੀਰ ਇਸ ਗੱਲ ਦਾ ਵੀ ਪ੍ਰਤੀਕ ਸੀ ਕਿ ਜਿਸ ਦੇ ਵੱਲ ਉਹਨਾਂ ਦੀ ਨਿਗਾਹ ਪੈ ਜਾਂਦੀ ਸੀ, ਜਿਹਦੇ ਤੇ ਉਹਨਾਂ ਦੀ ਨ- ਸਵੱਲੀ ਨਜ਼ਰ ਪੈ ਜਾਂਦੀ ਸੀ, ਉਹ ਫਿਰ ਉਸੇ ਵੇਲੇ ਹੀ ਗੁਰਮਤਿ ਦਾ ਧਾਰਨੀ ਬਣ ਜਾਂਦਾ ਸੀ। ਉਸੇ ਵੇਲੇ ਹੀ ਉਹਦੀ ਸੋਚ ਬਦਲ ਜਾਂਦੀ ਸੀ। ਔਰ ਉਸ ਦਾ ਗਵਾਹ ਮੈਂ ਖੁਦ ਹਾਂ, ਕਿਸੇ ਦੀ ਗੱਲ ਨਹੀਂ ਕਰ ਰਿਹਾ, ਮੈਂ ਆਪਣੀ ਗੱਲ ਕਰ ਰਿਹਾ, ਉਸ ਦਾ ਗਵਾਹ ਮੈਂ ਖੁਦ ਹਾਂ। ਸੋ ਉਹਨਾਂ ਦੇ ਦਰਸ਼ਨ ਕਰਨ ਦੀ ਗੱਲ ਤਾਂ ਬੜੀ ਅਹਿਮ ਆ। ਉਹਨਾਂ ਦੀ ਆਵਾਜ਼ ਦੇ ਨਾਲ ਹੀ ਬਹੁਤ ਹੀ ਸਾਰੇ ਮੇਰੇ ਵਰਗੇ ਹਜ਼ਾਰਾਂ ਹੀ ਲੋਕਾਂ ਦੇ ਜੀਵਨ ਬਦਲ ਗਏ ਸਨ। ਭਾਵੇਂ ਕਿ ਉਹਨਾਂ ਨੂੰ ਦਰਸ਼ਨ ਸਾਨੂੰ ਬਾਅਦ ਵਿੱਚ ਉਹਨਾਂ ਦੇ ਨਸੀਬ ਹੋਏ, ਪਰ ਉਹਨਾਂ ਦੀ ਆਵਾਜ਼ ਨੇ ਹੀ ਜੋ ਜੀਵਨ ਦੇ ਵਿੱਚ ਤਬਦੀਲੀ ਲੈ ਆਂਦੀ ਸੀ ਉਦੋਂ। ਸੋ ਇਸ ਕਰਕੇ ਇਸ ਉਹਨਾਂ ਦੇ ਹੱਥ ਦੇ ਵਿੱਚ ਫੜੇ ਹੋਏ ਤੀਰ ਦੀ ਬੜੀ ਹੀ ਮਹਾਨਤਾ ਸੀ। ਪਰ ਇਹ ਗੱਲ ਹੈ ਕਿ ਉਹ ਕਿਸੇ ਦਿਖਾਵੇ ਜਾਂ ਕਿਸੇ ਟੌਰ ਦਾ ਪ੍ਰਤੀਕ ਹਰਗਿਜ਼ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।